ਸਾਨੂੰ ਕਿੱਦਾਂ ਪਤਾ ਲੱਗੇ ਸਾਡੇ ਪਹਿਰੇ ਸਿੱਧ ਹੋ ਗਏ ਹਨ, ਜਾਂ ਸਾਨੂੰ ਕਿੱਦਾਂ ਪਤਾ ਲੱਗੇ ਸਾਡੀ ਅਵਸਥਾ ਬਣ ਰਹੀ ਹੈ, ਸਾਨੂੰ ਸ਼ਕਤੀਆਂ ਸਾਡੇ ਆਸੇ-ਪਾਸੇ ਹਨ, ਦਰਸ਼ਨ ਦੇ ਰਹੀਆਂ ਹਨ, ਕੋਈ ਬ੍ਰਹਮ ਗਿਆਨੀ ਨੇ, ਕੋਈ ਗੁਰਮੁਖ ਨੇ, ਉਹ ਸਾਡੇ ਨੇੜੇ ਤੇੜੇ ਨੇ, ਇਹ ਕਿੱਦਾਂ ਸਾਨੂੰ ਅਹਿਸਾਸ ਹੋਵੇ, ਕਿਵੇਂ ਪਤਾ ਲੱਗੇ? ਬੜਾ ਅੱਛਾ ਪ੍ਰਸ਼ਨ ਹੈ ਗੁਰੂ ਪਿਆਰਿਓ। ਦੇਖੋ, ਇੱਦਾਂ ਹੁੰਦਾ, ਬੜੀ ਸਿੰਪਲ ਜਿਹੀ ਗੱਲ ਹੈ। ਜਦੋਂ ਅਸੀਂ ਖੁਰਾਕ ਖਾਂਦੇ ਹਾਂ, ਕਸਰਤ ਕਰਦੇ ਹਾਂ, ਚੰਗੇ ਲੋਕਾਂ 'ਚ ਉੱਠਦੇ ਬੈਠਦੇ ਹਾਂ, ਫਿਰ ਕੀ ਹੁੰਦਾ ਗੁਰੂ ਪਿਆਰਿਓ, ਸਾਡਾ ਸਰੀਰ ਜਿਹੜਾ ਹੈ ਉਹ ਸਾਨੂੰ ਦੱਸਦਾ ਹੈ, ਊਰਜਾ ਰਹਿੰਦੀ ਸਰੀਰ ਦੇ ਵਿੱਚ। ਠੀਕ ਹੈ ਜੀ, ਸਰੀਰ ਸੋਹਣਾ ਸੁਨੱਖਾ ਹੋਣਾ ਹੋ ਜਾਂਦਾ ਹੈ, ਫਾਲਤੂ ਦੀ ਚਰਬੀ ਉਤਰ ਜਾਂਦੀ ਹੈ ਸਰੀਰ ਤੋਂ, ਸਾਰਾ ਦਿਨ ਚਿਹਰਾ ਪੋਜ਼ੀਟਿਵ ਰਹਿੰਦਾ ਹੈ, ਹੱਸੂ ਹੱਸੂ ਕਰਦਾ ਹੈ ਸਰੀਰ ਸਾਡਾ ਸਾਰਾ। ਬੜੇ ਮਸਲੇ ਸਾਡੇ ਸਾਹਮਣੇ ਆ ਜਾਂਦੇ, ਖਾਧਾ ਪੀਤਾ ਹਜ਼ਮ ਹੁੰਦਾ ਹੈ, ਹੈ ਨਾ, ਤੋਰੇ ਫੇਰੇ ਦੇ ਵਿੱਚ ਮੌਜ, ਬੜੀਆਂ ਚੀਜ਼ਾਂ ਸਾਡੀਆਂ ਜਿਹੜੀਆਂ ਬਦਲੀ ਹੋ ਜਾਂਦੀਆਂ, ਸਾਨੂੰ ਪਤਾ ਲੱਗ ਜਾਂਦਾ ਕਿ ਹਾਂ ਵੀ ਮੇਰੀ ਇਹ ਖਾਦ ਖੁਰਾਕ ਜਿਹੜੀ ਹੈ ਇਹ ਸਹੀ ਹੈ, ਮੈਨੂੰ ਜਿੰਮ ਜਾਣ ਦਾ ਫਾਇਦਾ ਹੋ ਰਿਹਾ, ਮੈਂ ਫਿੱਟ ਹੋ ਰਿਹਾ, ਸੈਰ ਕਰਨ ਦਾ ਮੈਨੂੰ ਬੈਨੀਫਿਟ ਮਿਲਿਆ। ਇੱਦਾਂ ਹੀ ਜਦੋਂ ਅਸੀਂ ਪਿਤਾ ਪਰਮੇਸ਼ਵਰ ਦੇ ਚਰਨੀ ਲੱਗਦੇ ਹਾਂ, ਇੱਥੇ ਵੀ ਸਾਨੂੰ ਬੈਨੀਫਿਟਸ ਮਿਲਦੇ ਨੇ, ਬੇਅੰਤ ਬੈਨੀਫਿਟ ਮਿਲਦੇ ਆ। ਔਰ ਇਹ ਬੈਨੀਫਿਟਸ ਜਿਹੜੇ ਹੁੰਦੇ ਨੇ, ਇਹਨਾਂ ਨੇ ਸਾਡੇ ਨਾਲ ਵੀ ਜਾਣਾ ਜਦੋਂ ਅਸੀਂ ਇਸ ਦੁਨੀਆ ਨੂੰ ਛੱਡਣਾ ਹੈ। ਦੂਜੇ ਤਾਂ ਚਲੋ ਸਰੀਰ ਨੂੰ ਜਿਹੜਾ ਅਸੀਂ ਸਾਧਨਾ ਹੈ ਉਹ ਤਾਂ ਸਾਡਾ ਇੱਥੇ ਰਹਿ ਜਾਣਾ ਹੈ ਨਾ, ਸਰੀਰ ਨੇ ਤਾਂ ਜੀ ਕੱਲ੍ਹ ਨੂੰ, ਪਰ ਜਿਹੜੀ ਆਹ ਕਮਾਈ ਹੈ ਤਾਂ ਸਾਡੇ ਨਾਲ ਵੀ ਜਾਣੀ ਹੈ। ਉਹ ਅੱਡ ਗੱਲ ਹੈ, ਸਾਨੂੰ ਦਿਸਦੀ ਨਹੀਂ, ਇਸ ਕਰਕੇ ਸਾਡਾ ਉੱਥੇ ਵਿਸ਼ਵਾਸ ਭਰੋਸਾ ਡਗਮਗਾ ਜਾਂਦਾ ਹੈ। ਠੀਕ ਹੈ ਨਾ ਗੁਰੂ ਪਿਆਰਿਓ। ਹੁਣ ਇਹਦੇ 'ਚ ਹੁੰਦਾ ਇਹ ਹੈ ਜੀ, ਜਿਹੜੀਆਂ ਨਿਸ਼ਾਨੀਆਂ ਨੇ, ਜਦੋਂ ਕੋਈ ਸਾਡੇ ਪਹਿਰੇ ਸਿੱਧ ਹੋ ਜਾਂਦੇ ਹਨ ਜਾਂ ਸਾਨੂੰ ਪਿਤਾ ਪਰਮੇਸ਼ਵਰ ਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ, ਆਸੇ-ਪਾਸੇ ਸਾਡੇ ਜੋ ਨਾਮ ਬਾਣੀ ਜਪਦੇ ਆ, ਸ਼ਕਤੀਆਂ ਆਉਂਦੀਆਂ ਨੇ। ਗੁਰੂ ਪਿਆਰੇ ਇਹਦੀਆਂ ਕਾਫੀ ਜ਼ਿਆਦਾ ਨਿਸ਼ਾਨੀਆਂ ਹੁੰਦੀਆਂ ਨੇ, ਪਰ ਜਿੰਨੀ ਕੁ ਦਾਸ ਨੂੰ ਪਿਤਾ ਪਰਮੇਸ਼ਵਰ ਸੋਝੀ ਦਿੰਦੇ ਆਪਾਂ ਗੱਲ ਕਰ ਲੈਂਦੇ ਹਾਂ। ਇਹਦੇ 'ਚ ਪਹਿਲੀ ਨਿਸ਼ਾਨੀ ਤਾਂ ਗੁਰੂ ਪਿਆਰਿਓ ਇਹ ਹੁੰਦੀ ਹੈ ਕਿ ਸਾਡਾ ਜੋ ਅਸੀਂ ਨਾਮ ਬਾਣੀ ਸਿਮਰਨ ਜਪ ਰਹੇ ਸੀ, ਸਾਨੂੰ ਉਹਦੇ 'ਚ ਆਨੰਦ ਬਣਨਾ ਸ਼ੁਰੂ ਹੋ ਜਾਣਾ ਹੈ। ਉਹਦੇ ਜਿਹੜੀ ਸਾਨੂੰ ਆਲਸ ਆਉਂਦੀ ਸੀ, ਉਬਾਸੀਆਂ ਆਉਂਦੀਆਂ ਸੀ, ਸਰੀਰ 'ਤੇ ਥਾਂ ਥਾਂ ਖੁਰਕ ਹੋਈ ਜਾਂਦੀ ਸੀ, ਹਾਂਜੀ, ਕਦੇ ਇੱਧਰ ਨੂੰ ਗੋਡੇ ਮੋੜ ਲਏ, ਕਦੇ ਐਂ ਕਰ ਲਿਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੀਆਂ ਬੰਦ ਹੋ ਜਾਣੀਆਂ ਨੇ। ਦੂਸਰੀ ਚੀਜ਼, ਜਿਹੜੇ ਸਾਡੇ ਵਿਚਾਰਾਂ ਦੀ ਅੰਦਰ ਮਾਲਾ ਚੱਲ ਰਹੀ ਹੁੰਦੀ ਹੈ, ਉਹ ਸਾਡੇ ਅੰਦਰ ਵਿਚਾਰ ਘਟਣੇ ਸ਼ੁਰੂ ਹੋ ਜਾਂਦੇ ਹਨ। ਤੀਸਰੀ ਚੀਜ਼, ਸਾਡੀ ਮਲੀਨਤਾ ਸਾਫ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਸਾਨੂੰ ਮਤਲਬ ਮਾੜੇ ਖਿਆਲ ਜਾਂ ਨਾਮ ਸਿਮਰਨ ਤੋਂ ਆਲਸ ਕਰਨਾ, ਸਵੇਰੇ ਉੱਠਿਆ ਨਾ ਜਾਣਾ, ਇਹ ਸਾਰੀਆਂ ਚੀਜ਼ਾਂ ਸਾਡੀਆਂ ਘੱਟ ਜਾਂਦੀਆਂ ਗੁਰੂ ਪਿਆਰਿਓ। ਬਾਣੀ ਪੜ੍ਹਨ ਨੂੰ ਜੀਅ ਕਰਦਾ ਹੈ, ਬਾਣੀ ਗੁਣਗੁਣਾਉਣ ਨੂੰ ਜੀਅ ਕਰਦਾ ਹੈ, ਹੋਰ ਪਾਸੇ ਮਾਮਲਾ ਸਾਡਾ ਘੱਟ ਜਾਂਦਾ ਹੈ। ਵਿਆਹ ਸ਼ਾਦੀਆਂ 'ਚ ਜਾਣ ਨੂੰ ਮਨ ਨਹੀਂ ਕਰਦਾ, ਗਏ ਤਾਂ ਤੁਰੰਤ ਗਏ, ਫਟਾਫਟ ਫੋਰਮੈਲਿਟੀ ਕਰਕੇ ਆ ਗਏ। ਇਕੱਲੇ ਬੈਠਣ ਨੂੰ ਜ਼ਿਆਦਾ ਮਨ ਕਰਨਾ ਹੈ।
ਇਕਾਗਰਤਾ, ਬਸ ਅੱਖਾਂ ਬੰਦ ਕਰਕੇ ਮਨ 'ਚ ਬਸ ਵਾਹਿਗੁਰੂ ਵਾਹਿਗੁਰੂ ਚੱਲੀ ਜਾਵੇ। ਇਹ ਸਾਰੀਆਂ ਚੀਜ਼ਾਂ ਸਾਨੂੰ ਪਿਤਾ ਪਰਮੇਸ਼ਵਰ ਦੇ ਨਾਮ ਜਪਣ ਨਾਲ ਜਦੋਂ ਕਿਰਪਾ ਹੁੰਦੀ ਹੈ, ਫਿਰ ਇਹ ਪ੍ਰਾਪਤ ਹੁੰਦੀਆਂ ਨੇ ਗੁਰੂ ਪਿਆਰਿਓ। ਬਹੁਤ ਜਦੋਂ ਥੋੜ੍ਹਾ ਜਿਹਾ ਹੋਰ ਉੱਚਾ ਮਸਲਾ ਹੋ ਜਾਂਦਾ, ਫਿਰ ਸਾਨੂੰ ਖੁਸ਼ਬੂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੋਈ ਨਾ ਕੋਈ ਖੁਸ਼ਬੂ ਆ ਜਾਏਗੀ ਸਾਨੂੰ, ਬਹੁਤ ਸੋਹਣੀ ਸੁਗੰਧੀ ਜਿਹੜੀ ਕਦੇ ਨਹੀਂ ਸਾਨੂੰ ਆਈ ਹੁੰਦੀ। ਆਈ ਬਸ ਜਿਵੇਂ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਹੋਇਆ ਵੀ ਹਾਂ ਬੜਾ ਆਨੰਦ, ਬਸ ਇੰਨਾ ਕੁ ਮਾੜਾ ਜਿਹਾ ਗੇੜਾ ਮਾਰਿਆ, ਖੁਸ਼ਬੂ ਦੇ ਕੇ ਚਲੇ ਗਏ। ਅਵਸਥਾ ਬਣੀ ਜਾਂਦੀ ਹੈ, ਫਿਰ ਖੁਸ਼ਬੂ ਜ਼ਿਆਦਾ ਵੀ ਆਉਣ ਲੱਗ ਜਾਂਦੀ ਹੈ ਹੌਲੀ ਹੌਲੀ। ਇਹ ਨਿਸ਼ਾਨੀਆਂ ਨੇ ਗੁਰੂ ਪਿਆਰਿਓ ਇਸ ਤਰ੍ਹਾਂ ਦੀਆਂ। ਅਤੇ ਜੇ ਕੋਈ ਸਾਨੂੰ ਲੱਗਦਾ ਹੈ ਕਿ ਬਈ ਸਾਡੇ ਪਹਿਰੇ ਸਿੱਧ ਹੋਏ ਕਿ ਨਹੀਂ ਹੋਏ, ਪਹਿਰਿਆਂ ਦੀ ਗੱਲ ਹੈ। ਪਹਿਰਿਆਂ ਦਾ ਇਸ ਤਰ੍ਹਾਂ ਹੁੰਦਾ ਕਿ ਸਾਨੂੰ ਪਹਿਲਾਂ ਨਾਮ ਬਾਣੀ ਦੇ ਵਿੱਚ ਬੈਠ ਰਹੇ ਸੀ ਅਸੀਂ ਅਤੇ ਸਾਨੂੰ ਝਟਕੇ ਲੱਗਦੇ ਸੀ। ਉਹ ਝਟਕੇ ਉਦੋਂ ਲੱਗਦੇ ਨੇ ਜਦੋਂ ਅਸੀਂ ਬ੍ਰਹਮ ਦੀ ਭਗਤੀ ਕਰ ਰਹੇ ਹਾਂ ਤਾਂ ਕੋਈ ਨੈਗੇਟਿਵ ਊਰਜਾ ਆ ਜਾਂਦੀ ਹੈ ਨੇੜੇ, ਨੈਗੇਟਿਵ ਪੋਜ਼ੀਟਿਵ ਫਿਰ ਜਦੋਂ ਆਪਸ ਵਿੱਚ ਉਹ ਸਾਡੇ 'ਤੇ ਨਾਲ ਸਾਡੇ ਟੱਚ ਹੁੰਦੀ ਹੈ ਅਤੇ ਉਦੋਂ ਫਿਰ ਝਟਕਾ ਲੱਗਦਾ। ਪਰ ਜਦੋਂ ਹੁਣ ਸਾਡੇ ਪਹਿਰੇ ਲੱਗਣੇ ਸ਼ੁਰੂ ਹੋ ਜਾਂਦੇ ਨੇ, ਫਿਰ ਉਹ ਨੈਗੇਟਿਵ ਚੀਜ਼ਾਂ ਨੂੰ ਦੂਰ ਰੱਖਦੀਆਂ ਨੇ ਸਾਡੇ ਪਹਿਰੇ ਜਿਹੜੇ ਨੇ। ਹਾਂ, ਕੋਈ ਬਹੁਤ ਗੰਦੀ ਚੀਜ਼ ਆ ਜੇ, ਕੋਈ ਅਘੋਰੀ ਵਗੈਰਾ ਕਿਸੇ ਨੇ ਭੇਜਤਾ ਹੋਵੇ ਜਾਂ ਆਪੇ ਆ ਗਿਆ ਹੋਵੇ, ਆਪੇ ਵੀ ਆ ਜਾਂਦੇ ਕਈ ਵਾਰੀ, ਉੱਥੇ ਫਿਰ ਸਾਡੀਆਂ ਜਿਹੜੀਆਂ ਚੰਗੀਆਂ ਸ਼ਕਤੀਆਂ ਨੇ ਉਹ ਗੰਦੀ ਚੀਜ਼ ਤੋਂ ਥੋੜ੍ਹਾ ਪਾਸੇ ਹੋ ਜਾਂਦੀਆਂ ਨੇ। ਉੱਥੇ ਥੋੜ੍ਹੀ ਦੇਰ ਲਈ ਫਿਰ ਸਾਨੂੰ ਸਮੈਲ, ਉਹ ਵੀ ਇੱਕ ਅੱਧੇ ਦਿਨ ਦਾ, ਦੋ ਦਿਨ ਦਾ ਮਸਲਾ ਹੁੰਦਾ, ਜ਼ਿਆਦਾ ਨਹੀਂ। ਫਿਰ ਉਹ ਆਪੇ ਅਘੋਰੀ ਚਲਾ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਭਾਈ ਮੇਰੀ ਇੱਥੇ ਚੱਲਣੀ ਨਹੀਂ, ਠੀਕ ਹੈ ਨਾ ਜੀ, ਇੱਥੇ ਤਾਂ ਸਾਰਾ ਬ੍ਰਹਮ ਦਾ ਹੀ ਮਸਲਾ ਹੈ। ਅਤੇ ਫਿਰ ਉੱਥੋਂ ਉਹ ਵੀ ਪਾਸੇ ਹੋ ਜਾਂਦਾ। ਪਰ ਸਾਨੂੰ ਫਿਰ ਉਹ ਝਟਕੇ ਝੁਟਕੇ ਲੱਗਣੇ ਜਿਹੜੇ ਨੇ ਉਹ ਬੰਦ ਹੋ ਜਾਂਦੇ ਨੇ ਅਤੇ ਡਰ ਲੱਗਣਾ ਬੰਦ ਹੋ ਜਾਂਦਾ ਹੈ, ਜਿਹੜਾ ਅੱਖਾਂ ਬੰਦ ਕਰਕੇ ਸਿਮਰਨ ਕਰਨਾ ਹੈ। ਕਿਉਂਕਿ ਸ਼ੁਰੂ ਦੇ ਵਿੱਚ ਡਰ ਕਦੋਂ ਲੱਗਦਾ, ਕਿਉਂ ਲੱਗਦਾ? ਸਾਡੇ ਅੰਦਰ ਮਲੀਨਤਾ ਹੁੰਦੀ ਹੈ ਗੁਰੂ ਪਿਆਰਿਓ। ਜਦੋਂ ਸਾਡੀਆਂ ਅੱਖਾਂ ਬੰਦ ਨੇ ਅਤੇ ਸਾਡਾ ਜਦੋਂ ਦਸਵੇਂ ਦਵਾਰ ਵੱਲ ਨੂੰ ਅਸੀਂ ਜਾ ਰਹੇ ਹਾਂ, ਸਾਡੀ ਊਰਜਾ ਉੱਪਰ ਉੱਠਦੀ ਹੈ, ਉਦੋਂ ਫਿਰ ਸਾਡੇ ਅੱਗੇ ਨਾ ਹਨੇਰੇ ਦੇ ਤਰ੍ਹਾਂ ਤਰ੍ਹਾਂ ਦੀਆਂ ਆਕ੍ਰਿਤੀਆਂ ਬਣਦੀਆਂ ਨੇ ਹਨੇਰੇ ਦੀਆਂ। ਉਹ ਸਾਨੂੰ ਐਂ ਲੱਗਦਾ ਵੀ ਇਹ ਕੋਈ ਹਨੇਰੇ ਦੇ ਵਿੱਚ ਕੋਈ ਚੀਜ਼, ਸਾਡਾ ਮਨ ਕਲਪਨਾ ਕਰ ਲੈਂਦਾ ਵੀ ਸ਼ਾਇਦ ਮੇਰੇ ਵੱਲ ਆ ਰਹੀ ਹੈ ਚੀਜ਼ ਕੋਈ, ਉਹ ਡਰ ਕੇ ਅੱਖਾਂ ਖੋਲ੍ਹ ਲੈਂਦਾ। ਉਹ ਇਕਾਗਰਤਾ ਨਹੀਂ ਬਣਦੀ ਫਿਰ ਉਹਦੇ 'ਚ। ਵਾਰ-ਵਾਰ ਸਾਡੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਅਤੇ ਉਹ ਇਸ ਕਰਕੇ ਜਦੋਂ ਅਸੀਂ ਨਾਮ ਬਾਣੀ ਸਿਮਰਨ ਜਪੀ ਜਾਂਦੇ ਹਾਂ, ਪਹਿਰੇ ਸਿੱਧ ਕਰ ਲੈਂਦੇ ਹਾਂ ਅਤੇ ਸਾਡੀ ਖਾਣ ਪੀਣ ਦੀ ਮਰਿਆਦਾ ਠੀਕ ਹੁੰਦੀ ਹੈ, ਫਿਰ ਸਾਡੇ ਪਹਿਰੇ ਹੋ ਜਾਂਦੇ ਨੇ ਆਸੇ ਪਾਸੇ। ਫਿਰ ਇਹ ਚੀਜ਼ਾਂ ਮਲੀਨਤਾ ਸਾਡੀ ਜਿਹੜੀ ਹੈ ਜਲਦੀ ਉਤਰ ਜਾਂਦੀ ਹੈ। ਕਿਉਂਕਿ ਮਲੀਨਤਾ ਇੱਕ ਤਾਂ ਹੁੰਦਾ ਨਾ ਜੀ ਜੋ ਸਾਡੇ ਕੋਲ ਹੈ ਮਲੀਨਤਾ ਉਹ ਉਤਰਨੀ, ਇੱਕ ਹੁੰਦਾ ਨਾਲ ਹੀ ਨੈਗੇਟਿਵ ਚੀਜ਼ਾਂ ਆਈ ਜਾਂਦੀਆਂ ਨੇ, ਉਹ ਜਿੰਨੀ ਕੁ ਮਲੀਨਤਾ ਉਤਰੀ ਉਨੀ ਕੁ ਚੜ੍ਹੀ ਜਾ ਰਹੀ ਹੈ। ਫਿਰ ਖਾਣ ਪੀਣ ਦੀ ਮਰਿਆਦਾ ਨਹੀਂ, ਜਿੰਨੀ ਕੁ ਸਫਾਈ ਕੀਤੀ ਫਿਰ ਬਾਹਰੋਂ ਗੰਦ ਮੰਦ ਖਾ ਲਿਆ, ਹੈ ਨਾ, ਕੋਈ ਨਸ਼ਾ ਕਰ ਲਿਆ, ਕੋਈ ਮਾੜੀ ਸੰਗਤ ਕਰ ਲਈ, ਜਾਂ ਯੂਟਿਊਬ 'ਤੇ ਜਾਂ ਸੋਸ਼ਲ ਮੀਡੀਆ 'ਤੇ ਜਾ ਕੇ ਮਾੜਾ ਕੁਛ ਦੇਖ ਲਿਆ ਇੱਦਾਂ ਦਾ, ਜਾਂ ਹੋਰਰ ਵੀਡੀਓਜ਼ ਦੇਖ ਲਈਆਂ, ਜਾਂ ਕੋਈ ਨੈਗੇਟਿਵ ਚਰਚਾ ਕਰ ਲਈ ਕਿਸੇ ਦੇ ਨਾਲ। ਇਹ ਸਾਰੀਆਂ ਤਰੰਗਾਂ ਜੁੜਦੀਆਂ ਸਾਡੀਆਂ, ਤਰੰਗਾਂ ਜੁੜਨ ਦੇ ਨਾਲ ਉਹ ਨਾਲ ਦੀ ਨਾਲ ਸਾਡਾ ਫਿਰ ਭਾਂਡਾ ਮੈਲਾ ਹੋ ਜਾਂਦਾ ਹੈ।
ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਪਰ ਜਦੋਂ ਸਾਡੇ ਪਹਿਰੇ ਸਿੱਧ ਹੋ ਜਾਂਦੇ ਹਨ, ਫਿਰ ਇਹ ਚੀਜ਼ਾਂ ਸਾਡੇ ਨੇੜੇ ਤੇੜੇ ਤਕਰੀਬਨ ਤਕਰੀਬਨ ਆਉਣੋਂ ਹਟ ਜਾਂਦੀਆਂ, ਸਾਫ ਸੁਥਰਾ ਮਾਮਲਾ ਹੋ ਜਾਂਦਾ। ਫਿਰ ਸਾਨੂੰ ਝਟਕੇ ਵੀ ਲੱਗਣੇ ਬੰਦ ਹੋ ਜਾਂਦੇ ਹਨ। ਅਤੇ ਫਿਰ ਸਾਨੂੰ ਕੀ ਹੁੰਦਾ ਹੈ, ਜਿਹੜੇ ਕਾਲਸ ਦੇ ਬੱਦਲ ਸਾਡੇ ਵੱਲ ਆ ਰਹੇ ਸੀ, ਫਿਰ ਉਹ ਪ੍ਰਕਾਸ਼ ਵਾਲੇ ਬੱਦਲ ਹੋ ਜਾਂਦੇ ਆ ਗੁਰੂ ਪਿਆਰਿਓ। ਪ੍ਰਕਾਸ਼ ਤੁਹਾਨੂੰ ਤੁਹਾਡੇ ਆਊਗਾ ਤੁਹਾਡੇ ਵੱਲ ਵਾਰ-ਵਾਰ, ਜਿਵੇਂ ਬੱਦਲ ਹੁੰਦੇ ਪ੍ਰਕਾਸ਼ ਦੇ ਬੱਦਲ, ਉਹ ਆ ਕੇ ਤੁਹਾਡੇ ਨਾਲ ਮਤਲਬ ਤੁਹਾਡੇ ਨਾਲ ਟਕਰਾਉਂਦੇ ਨੇ, ਖਹਿੰਦੇ ਨੇ, ਤੁਹਾਡੇ 'ਚ ਸਮਾਈ ਜਾਂਦੇ, ਆਈ ਜਾਂਦੇ ਆ। ਉਹ ਤੁਹਾਡਾ ਔਰਾ ਸਟਰੋਂਗ ਕਰਦੇ, ਤੁਹਾਡੀ ਸਫਾਈ ਕਰ ਰਹੇ ਨੇ, ਉਹ ਪੋਜ਼ੀਟਿਵਿਟੀ ਵਾਲਾ ਮਾਮਲਾ ਹੋ ਜਾਂਦਾ ਅੱਗੇ। ਇਹ ਨਿਸ਼ਾਨੀਆਂ ਨੇ ਸਾਰੀਆਂ ਇਸ ਤਰ੍ਹਾਂ ਦੀਆਂ, ਠੀਕ ਹੈ ਨਾ ਗੁਰੂ ਪਿਆਰਿਓ। ਅੱਗੇ ਅੱਗੇ ਜਿਵੇਂ ਜਿਵੇਂ ਸਾਡਾ ਨਾਮ ਸਿਮਰਨ ਵਧੀ ਜਾਏਗਾ, ਫਿਰ ਸਾਡੇ ਗਿਆਨ ਇੰਦਰੀ ਖੁੱਲ੍ਹ ਜਾਂਦੇ ਨੇ ਅੰਦਰੋਂ, ਫਿਰ ਸਾਨੂੰ ਵੈਸੇ ਹੀ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਪੋਜ਼ੀਟਿਵਿਟੀ ਆਉਣੀ ਸ਼ੁਰੂ ਹੋ ਜਾਂਦੀ ਹੈ, ਦਿਖਣਾ ਸ਼ੁਰੂ ਹੋ ਜਾਂਦਾ ਹੈ। ਇੱਕ ਮਹਾਂਪੁਰਸ਼ ਦਰਸ਼ਨ ਦੇਣ ਆ ਜਾਂਦੇ ਆ, ਕੋਈ ਸਾਧੂ ਮਹਾਤਮਾ ਦਰਸ਼ਨ ਦੇਣ ਆ ਜਾਂਦੇ ਆ। ਕੋਈ ਉਵੇਂ ਨਾ ਆਵੇ ਤਾਂ ਪ੍ਰਕਾਸ਼ ਹੀ ਪ੍ਰਕਾਸ਼, ਊਰਜਾ ਦਾ ਪ੍ਰਕਾਸ਼ ਹੁੰਦਾ ਉਹ। ਉਹ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ, ਪਰ ਉਹ ਬਹੁਤ ਜ਼ਿਆਦਾ ਸ਼ੁੱਧ ਊਰਜਾ ਹੁੰਦੀ ਹੈ ਜਿਹੜੀ ਸਾਡੇ ਲਈ ਬਹੁਤ ਚੰਗੀ ਹੁੰਦੀ, ਜਿਹਨੇ ਸਾਡੀ ਬਹੁਤ ਸਫਾਈ ਕਰਨੀ ਹੁੰਦੀ ਹੈ, ਜਿਹਨੇ ਸਾਡੀ ਕਿਰੇਮਾਨ ਕਰਮਾਂ ਨੂੰ ਅਤੇ ਨੇਫਲ ਕਰਨਾ ਹੁੰਦਾ। ਬ੍ਰਹਮ ਅਗਨੀ ਦੇ ਨਾਲ ਸਾਰਾ ਮਸਲਾ ਚੱਲਦਾ ਹੈ ਗੁਰੂ ਪਿਆਰਿਓ। ਉਹ ਫਿਰ ਸਾਡੀ ਸਾਰੀ ਸਫਾਈ ਹੋ ਜਾਂਦੀ ਹੈ ਅੰਦਰੋਂ, ਫਿਰ ਸ਼ੁੱਧ ਹੋ ਜਾਂਦੇ ਹਾਂ। ਫਿਰ ਜਦੋਂ ਵੀ ਅੱਖਾਂ ਬੰਦ ਕਰਕੇ ਬੈਠੋਗੇ, ਆਨੰਦ ਹੀ ਆਨੰਦ ਹੋਏਗਾ, ਪ੍ਰਕਾਸ਼ ਹੀ ਪ੍ਰਕਾਸ਼ ਹੋਏਗਾ। ਉੱਥੇ ਫਿਰ ਸਾਡੇ ਸਾਰੇ ਸਵਾਲ ਖਤਮ ਹੋ ਜਾਂਦੇ, ਅਸੀਂ ਉੱਥੇ ਨਿਰਵਿਚਾਰ ਹੋ ਜਾਂਦੇ ਹਾਂ। ਫਿਰ ਜੇ ਮਨ ਦੇ ਵਿੱਚ ਕੋਈ ਵਿਚਾਰ ਆਏਗਾ ਵੀ ਉੱਥੇ, ਤਾਂ ਉਹਦਾ ਨਾਲ ਦੀ ਨਾਲ ਤੁਹਾਨੂੰ ਦ੍ਰਿਸ਼ਟਾਂਤ ਵੀ ਦਿਖਾ ਜਾਣਗੇ ਵੀ ਇਹ ਚੰਗਾ ਮਾੜਾ। ਫਰਜ਼ ਕਰੋ ਆਉਣ ਵਾਲੇ ਸਮੇਂ ਨੂੰ ਲੈ ਕੇ ਹੀ ਤੁਹਾਡੇ ਮਨ 'ਚ ਫਿਕਰ ਆ ਗਿਆ ਕੋਈ, ਉਹ ਨਾਲ ਦੀ ਨਾਲ ਦਿਖਾ ਜਾਣਗੇ ਸਾਰਾ ਕੁਝ ਕਿ ਨਹੀਂ ਭਾਈ ਇੱਦਾਂ ਇੱਦਾਂ ਹੋਣਾ, ਇੰਨਾ ਕੁ ਨੁਕਸਾਨ ਹੋਣਾ, ਆਹ ਹੋਣਾ, ਉਹਦਾ ਨਿਵਾਰਨ ਵੀ ਫਿਰ ਦਿਖਾ ਜਾਂਦੇ ਨਾਲ ਹੀ ਪਿੱਛੇ ਕਿ ਤੁਹਾਡੀ ਇਸ ਤਰੀਕੇ ਨਾਲ ਮਦਦ ਵੀ ਹੋ ਜਾਏਗੀ, ਹੈ ਨਾ ਜੀ। ਬਹੁਤ ਕੁਛ ਹੈ ਗੁਰੂ ਪਿਆਰਿਓ, ਪਰ ਉਹ ਤਾਂ ਹੀ ਹੈ ਜੇ ਅਸੀਂ ਉੱਥੇ ਵਿਸ਼ਵਾਸ ਰੱਖ ਕੇ ਸੱਚੇ ਮਨ ਦੇ ਨਾਲ ਹਾਜ਼ਰ ਹੋਈਏ। ਉੱਥੇ ਚਲਾਕੀ ਨਹੀਂ ਚੱਲਦੀ ਕੋਈ ਕਿ ਅਸੀਂ ਚਲਾਕੀ ਕਰ ਜਾਈਏ। ਅਸੀਂ ਦੋਨੋਂ ਪਾਸੇ ਦੋਨਾਂ ਕਸ਼ਤੀਆਂ 'ਚ ਨਹੀਂ ਪੈਰ ਰੱਖ ਸਕਦੇ ਅਸੀਂ, ਕਿ ਅਸੀਂ ਨਾਲ ਨਾਲ ਕਿਸੇ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਨੂੰ ਵੀ ਧਿਆਈ ਜਾਈਏ, ਕਿਸੇ ਸਾਧ ਕੋਲੇ ਵੀ ਜਾਈ ਜਾਈਏ, ਕਿਸੇ ਡੇਰਿਆਂ 'ਤੇ ਵੀ ਜਾਈ ਜਾਈਏ, ਹੈ ਨਾ। ਅਤੇ ਨਹੀਂ, ਇੱਥੇ ਤਾਂ ਫਿਰ ਪਿਤਾ ਪਰਮੇਸ਼ਵਰ 'ਤੇ ਨਿਰੋਲ ਇੱਕ ਦੇ ਉੱਤੇ ਹੀ ਸਾਨੂੰ ਆਸ ਰੱਖਣੀ ਪੈਂਦੀ ਹੈ, ਫਿਰ ਉੱਥੋਂ ਹੀ ਸਾਡੀ ਮਦਦ ਹੁੰਦੀ ਹੈ, ਦੂਜਿਆਂ ਤੋਂ ਮਦਦ ਹੋ।